ਵਰਦੀ ਇਹ ਪ੍ਰੇਮ ਆ, ਪ੍ਰੇਮ ਆ, ਪ੍ਰੇਮ ਆ।
ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਲੁਧਿਆਣਾ ਤੋਂ ਆਪਣੇ ਉਮੀਦਵਾਰ ਰਾਜਾ ਵੜਿੰਗ ਜੀ ਆਪਣੇ ਜਿਹੜੇ
ਲਿਆਉਂਦੇ ਲਿਆਉਂਦੇ ਲਿਆਉਂਦੇ। ਪ੍ਰੇਮ ਹੋ ਜੀ ਵੀਰੇ ਪਰੇ।
ਉਹ ਰਾਹ ਲੈ ਕੇ ਜਿਹੜਾ ਗੇਟ ਹਾਊਸ ਹੈ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਲਾਈਨ ਬਣਾ ਲਓ ਜੀ, ਐਵੇਂ ਕੱਟ ਵਾਧੂ ਇੱਕ ਲਾਈਨ ਕਰਵਾ ਲਓ ਜੀ।
ਇੱਕ ਇੱਕ ਮਿੰਟ ਦੀ, ਤੈਨੂੰ ਬਾਅਦ ਚ ਬਾਅਦ ਚ ਫੜਾਉਂਦੇ ਆ, ਬਾਅਦ ਚ ਫੜਾਉਂਦੇ ਆ। ਤੁਸੀਂ ਫੜਿਓ ਜੀ, ਫੜਿਓ।
ਸਤਿਕਾਰਯੋਗ
ਹਾਂ, ਕੋਈ ਨਾ, ਕੋਈ ਨਾ, ਕੋਈ ਨਾ।
ਉਹਨਾਂ ਦਾ ਭਰੋਵਾਲ ਨਗਰ ਨਿਵਾਸੀਆਂ ਦੇ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਹਾਰਾਂ ਪਾ ਕੇ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ, ਜੀਓ ਆਇਆਂ ਆਖਿਆ ਜਾ ਰਿਹਾ।
ਓ ਸੰਜੇ,
ਨੌਜਵਾਨਾਂ ਨੂੰ ਬੇਨਤੀ ਹੈ, ਸਾਰੇ ਸਤਿਕਾਰਯੋਗ ਸੱਜਣ ਦੇ ਨਾਲ ਮਿਲ ਲਓ ਜੀ। ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਹੈ। ਜੈਂਟਲਮੈਨ ਸਿੰਘ ਬਲਜੀਤ ਸਿੰਘ ਸਰਪੰਚ, ਚੇਅਰਮੈਨ ਸਾਹਿਬ ਉਹਨਾਂ ਦਾ ਪਰਿਵਾਰ ਹੈ ਜੀ। ਆਪੋ ਆਪਣੀ ਜਗ੍ਹਾ ਦੇ ਉੱਪਰ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਜਿਨ੍ਹਾਂ ਨੇ ਡੋਨੇਸ਼ਨ ਕਰਨੀ ਹੈ।
ਪ੍ਰਧਾਨ ਹੋ ਗਿਆ ਨਹੀਂ ਤੂੰ
ਆਜੋ ਜੀ ਦੁਬਾਰਾ ਆਪਣੇ ਸਥਾਨਾਂ ਤੇ ਬੈਠ ਜਾਓ ਆਪੋ।
ਸਾਰਾ ਪਿੰਡ ਚਾਚਿਆਂ ਦਾ ਹੀ ਆ।
ਉਹਨਾਂ ਦੇ ਨਾਲ ਹਰਦੀਪ ਸੰਧੂ ਜੀ, ਦਾਖਾ ਜੀ ਤੇ ਭਾਈਆਂ ਨੂੰ ਬੇਨਤੀ ਹੈ ਕਿ
ਇਹ ਮੁੰਡੇ ਲੰਡੂ ਹੀ ਹੁੰਦੇ ਆ। ਮੇਰਾ ਮੁੰਡਾ ਇਹ ਲੰਡੂ। ਉਹ ਕੁੜੀ, ਜੇ ਕੁੜੀ ਨੂੰ ਮਿਲਾਓ ਹੱਥ ਉਹ ਮਿੰਟ ਮਾਰਦੀ ਹੈ, ਫਿਰ ਡੇਢ ਘੰਟਾ ਲਾਉਂਦੀ।
ਹਾਂਜੀ ਅੰਕਲ ਜੀ।
ਆਜੋ ਜੀ ਮੰਚ। ਸਭ ਤੋਂ ਪਹਿਲਾਂ ਤਾਂ ਮੈਂ ਭਰੋਵਾਲ ਦੇ ਵਿੱਚ ਪਹਿਲੀ ਵਾਰ ਪਹੁੰਚਣ ਤੇ ਉਹਨਾਂ ਦਾ ਨਗਰ ਨਿਵਾਸੀਆਂ ਦੇ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜੀਓ ਆਇਆਂ ਆਖਦਾ। ਅੱਜ ਆਪ ਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਹਲਕਾ ਲੁਧਿਆਣਾ ਤੋਂ ਆਪਣੇ ਕਾਂਗਰਸ ਦੇ ਉਮੀਦਵਾਰ ਨੇ, ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਹੈ।
ਕਾਂਗਰਸ ਪਾਰਟੀ ਨੇ ਆਪਣੇ ਇਸ ਹਲਕੇ ਨੂੰ ਇੱਕ ਹੀਰਾ ਕੈਂਡੀਡੇਟ ਦਿੱਤਾ ਹੈ।
ਔਰ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ, ਨਾਲ ਨਾਲ ਸਾਡੇ ਇਸ ਹਲਕੇ ਦੀ ਪਹਿਲਾਂ ਨੁਮਾਇੰਦਗੀ ਕਰਦੇ ਰਹੇ ਜਦੋਂ ਇਹ ਹਲਕਾ ਰਿਜ਼ਰਵ ਹੁੰਦਾ ਸੀ। ਮੇਰੀ ਮੁਰਾਦ ex M L A, ex minister ਸਾਹਿਬ ਮਲਕੀਤ ਸਿੰਘ ਕਾਕਾ ਜੀ, ਸਰਦਾਰ ਮੇਜਰ ਸਿੰਘ ਭੈਣੀ ਜੀ, ਸਾਡੇ ਮਾਰਕੀਟ ਕਮੇਟੀ ਮੁੱਲਾਂਪੁਰ ਦੇ ਚੇਅਰਮੈਨ ਔਰ ਇਸ ਪਿੰਡ ਦੇ ਜਿਹਦੇ ਸਿਰ ਤੇ ਆਪਾਂ ਸਾਰੇ ਅੱਜ ਇੱਥੇ ਬੈਠੇ ਆ, ਮਨਜੀਤ ਸਿੰਘ bharowal ਜੀ, ਸਾਡੇ ਬਲਾਕ ਪ੍ਰਧਾਨ ਸਰਦਾਰ ਪ੍ਰੇਮ ਸਿੰਘ ਜੀ, ਸਾਡੇ ਬਲਾਕ ਸੰਮਤੀ ਦੇ ਚੇਅਰਮੈਨ ਲਖਵਿੰਦਰ ਸਿੰਘ ਘੰਮੇਵਾਲ ਜੀ, ਸ਼ਾਮ ਸੁੰਦਰ ਮਲਹੋਤਰਾ ਜੀ, ਪੁਰਸ਼ੋਤਮ ਖਲੀਫਾ ਜੀ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਤੁਹਾਡਾ ਪਰਿਵਾਰ ਦਾ ਜਿਵੇਂ ਮੈਂ ਤੁਸੀਂ ਮੈਨੂੰ ਹਿੱਸਾ ਬਣਾਇਆ, ਮੈਂ ਸੇਵਾ ਕਰਾਂ। ਖੈਰ, ਨਤੀਜੇ ਆਉਂਦੇ ਰਹਿੰਦੇ ਆ। ਅੱਜ ਵੀ ਉਹ ਪਿੰਡ, ਇਹ ਪਿੰਡ ਮੇਰੇ ਲਈ ਓਨਾ ਹੀ, ਮੇਰੇ ਮਨ ਦੇ ਵਿੱਚ ਇਸ ਪਿੰਡ ਲਈ ਓਨਾ ਹੀ ਸਤਿਕਾਰ ਹੈ ਜਿੰਨਾ ਪਹਿਲਾਂ ਸੀ। ਸਰ ਮਨਜੀਤ ਸਿੰਘ ਜੀ ਤਾਂ ਅੱਜ ਕੱਲ੍ਹ ਧਾਰਮਿਕ ਅਵਸਥਾ ਦੇ ਵਿੱਚ ਜਾਣ ਲੱਗ ਪਏ ਹੈ ਔਰ ਜਿਸ ਦਾ ਕਾਰਨ ਇਹਨਾਂ ਲਈ ਚਲੋ ਅੱਛੀ ਗੱਲ ਹੈ, ਇੱਕ ਸੋਚ ਹੈ, ਪਰ ਸਿਆਸੀ ਤੌਰ ਤੇ ਮੈਂ ਮਹਿਸੂਸ ਕਰਦਾ ਮੈਨੂੰ ਘਾਟਾ ਪਿਆ। ਔਰ ਪ੍ਰਦੀਪ ਜਿਹੜਾ ਤੁਹਾਡਾ ਸਰਪੰਚ ਵੀਰ ਹੈ, ਇਹ ਆਪਦੇ ਨਗਰ ਵਿੱਚ ਰਹਿ ਕੇ ਹੀ ਸੇਵਾ ਕਰਕੇ ਜ਼ਿਆਦਾ ਖੁਸ਼ ਹੁੰਦਾ ਹੈ। ਬਹੁਤ ਵਾਰੀ ਇਹਨੂੰ ਵੀ ਬੇਨਤੀ ਕਰਦਾ ਹੈ ਕਿ ਅੱਗੇ ਲੱਗ ਕੇ ਮੇਰਾ ਮੋਢਾ ਬਣ ਕੇ ਮੇਰੇ ਨਾਲ ਚੱਲ। ਔਰ ਅੱਜ ਵੀ ਤੁਹਾਡੇ ਜ਼ਰੀਏ ਮੈਂ ਇਹਦੇ ਅੱਗੇ ਹੀ ਬੇਨਤੀ ਕਰੂੰਗਾ ਕਿ ਥੋੜ੍ਹਾ ਜਿਹਾ ਸਮਾਂ ਨਗਰ ਨੂੰ ਦੇਣ ਤੋਂ ਬਾਅਦ ਕੋਈ ਸਮਾਂ ਬਾਕੀ ਹਲਕੇ ਵਿੱਚ ਵੀ ਮੇਰੇ ਨਾਲ ਲਾਇਆ ਕਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਤਰੀਕ ਨੂੰ ਸਭ ਤੋਂ ਵੱਡੀ ਪੰਚਾਇਤ ਹੈ ਜਿਹੜੀ ਦੇਸ਼ ਦੀ ਪਾਰਲੀਮੈਂਟ ਲੋਕ ਸਭਾ, ਉਹਦੀ ਕਿ ਇੱਕ ਇੱਕ ਹੀ ਇੱਕ ਹੀ ਪਾਰਟੀ ਹੈ ਜਿਹੜੀ ਕਿ ਕਾਂਗਰਸ ਪਾਰਟੀ ਹੈ, ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਔਰ ਮੋਦੀ ਸਾਹਿਬ ਦੇ ਨਾਲ ਸਿੱਧੀ ਲੜਾਈ ਲੜ ਰਹੀ ਹੈ। ਹੋਰ ਕਿਤੇ ਵੀ ਆਪਾਂ ਜੇ ਵੋਟ ਦਾ ਇਸਤੇਮਾਲ ਕਰਾਂਗੇ, ਉਹ ਖੱਬੇ ਸੱਜੇ ਜਾ ਕੇ ਮੋਦੀ ਸਾਹਿਬ ਨੂੰ ਹੀ ਫਾਇਦਾ ਕਰੂਗਾ। ਨਾ ਭੁੱਲੀਏ ਕਿ ਪਿਛਲੇ ਪੰਜ ਛੇ ਸਾਲਾਂ ਦੇ ਵਿੱਚ ਪੰਜਾਬ ਦੇ ਨਾਲ ਕੀ ਕੀ ਵਾਪਰਿਆ। ਸੱਤ ਸੌ ਕਿਸਾਨ ਮਜ਼ਦੂਰ ਭਰਾ ਰਲ ਕੇ ਜਿਹੜੇ ਸ਼ਹਾਦਤ ਦੇ ਗਏ ਉਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ, ਔਰ ਅੱਜ ਵੀ ਉਹ ਕਾਨੂੰਨ ਵਾਪਸ ਨਹੀਂ ਹੋਏ। ਅੱਜ ਵੀ ਸਾਡੇ ਕਿਸਾਨ ਮਜ਼ਦੂਰ ਭਰਾ ਸਨੌਰੀ ਬਾਰਡਰ ਤੇ ਬੈਠੇ।
ਵੀਰੇ ਵੀਰੇ ਮਾੜਾ ਠੀਕ ਹੈ।
ਭਰੋਵਾਲ ਕਲਾਂ ਦੇ ਕੈਮਰੇ ਵਾਲੇ ਬੰਦਿਓ ਭਾਈ, ਪਿੱਛੇ ਬੀਬੀਆਂ ਮਾਤਾਵਾਂ ਬੈਠੀਆਂ। ਭਰੋਵਾਲ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ ਭੈਣੋ, ਪਿਆਰੇ ਬੱਚਿਓ, ਮਗਰਲੇ ਪਾਸੇ ਬੱਚੇ ਵੀ ਬੈਠੇ ਹੈ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਾ ਵੜਿੰਗ, ਮੇਰੇ ਬਾਰੇ ਤੁਹਾਨੂੰ ਕਾਫੀ ਕੁਝ ਦੱਸਤਾ, ਪਰ ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਸੰਦੀਪ ਸਿੰਘ ਸੰਦੀਪ ਸੰਧੂ ਜੀ ਦਾ। ਕੈਪਟਨ ਸੰਦੀਪ ਸਿੰਘ ਸੰਧੂ ਨੇ, ਕੈਪਟਨ ਅਮਰਿੰਦਰ ਸਿੰਘ ਹੁੰਦਾ ਸੀ ਤੇ ਕੈਪਟਨ ਸੰਦੀਪ ਸੰਧੂ ਹੈ। ਸੋ ਮੇਰਾ ਭਰਾ ਹੈ ਔਰ ਬਹੁਤ ਜੁਝਾਰੂ ਆਗੂ ਹੈ। ਬਹੁਤ ਸਤਿਕਾਰਯੋਗ ਮੇਜਰ ਸਿੰਘ ਜੀ ਭੈਣੀ ਸਾਹਿਬ, ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਬਹੁਤ ਹੀ ਵਫਾਦਾਰ ਸਿਪਾਹੀ, ਬਹੁਤ ਨਿਧੜਕ ਜਰਨੈਲ ਤੇ ਬਹੁਤ ਅਣਥੱਕ ਵਿਅਕਤੀ ਸਰਦਾਰ ਮਲਕੀਤ ਸਿੰਘ ਜੀ ਦਾਖਾ ਸਾਹਿਬ, ਜਿਨ੍ਹਾਂ ਦਾ ਮੈਂ ਬਹੁਤ ਛੋਟੇ ਹੁੰਦਿਆਂ ਕੰਮਕਾਰ ਦੇਖਿਆ ਜਦੋਂ ਇਹ ਮੰਤਰੀ ਹੁੰਦੇ ਸਨ। ਬਹੁਤ ਸਤਿਕਾਰਯੋਗ ਸਾਡੇ ਖਲੀਫਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਪ੍ਰਿਤਪਾਲ ਜੀ ਖਹਿਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡਾ ਬਲਾਕ ਦਾ ਪ੍ਰਧਾਨ ਸਾਡਾ ਪ੍ਰੇਮ ਸਿੰਘ ਜੀ ਤੇ ਇੱਥੋਂ ਦੇ ਇਸ ਨਗਰ ਦੇ ਸਰਪੰਚ ਸਾਹਿਬ ਤੇ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣੇ। ਮੈਂ ਸਮਝਦਾ ਕਿ ਇਸ ਉਮਰ 'ਚ ਸਰਬਸੰਮਤੀ ਨਾਲ ਸਰਪੰਚ ਬਣਨਾ ਬਹੁਤ ਵੱਡੀ ਗੱਲ ਹੈ ਅੱਜ ਦੇ ਯੁੱਗ ਦੇ ਵਿੱਚ। ਤੇ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਸਨ ਕਿ ਹੁਣ ਤੱਕ ਅਸੀਂ ਸਾਰੇ ਨਗਰ 'ਚ ਹਮੇਸ਼ਾ ਸਰਬਸੰਮਤੀ ਦੇ ਨਾਲ ਇਸ ਘਰੋਂ ਅਸੀਂ ਸਰਪੰਚ ਬਣਾਉਣੇ ਆ। ਇਹ ਵੀ ਮੈਨੂੰ ਸਰਪੰਚ ਸਾਹਿਬ ਵੱਡਿਆਂ ਨੇ ਦੱਸਿਆ ਕਿ ਪੰਜ ਵੋਟਾਂ ਕੋਈ ਸਮਾਂ ਸੀ, ਸਾਨੂੰ ਪੰਜ ਵੋਟਾਂ ਪਿਆ ਕਰਦੀਆਂ ਸੀ। ਸੋ ਮੈਂ ਸਮਝਦਾ ਕਿ ਇਸ ਪਰਿਵਾਰ ਦਾ ਬਹੁਤ ਵੱਡਾ ਜਿਹੜਾ ਅਸਰ ਤੇ ਰਸੂਖ ਹੈ, ਉਹਦੇ ਕਾਰਨ ਪਿੰਡ ਦੇ ਲੋਕ ਇਹਨਾਂ ਨੂੰ ਪਿਆਰ ਕਰਦੇ। ਔਰ ਸਰਪੰਚ ਸਾਹਿਬ ਹੋਰਾਂ ਨੇ ਪਤਾ ਦੱਸਿਆ ਕਿ ਮੈਂ ਬਾਹਰੋਂ ਬੰਦਾ ਨਹੀਂ ਸਾਦਾ ਕੋਈ, ਇਹ ਮੇਰੇ ਨਗਰ ਦੇ ਬੰਦੇ ਆ ਸਾਰੇ ਦੇ ਸਾਰੇ ਜਿਹੜੇ ਅੱਜ ਇੱਥੇ ਉਪਸਥਿਤ ਨੇ। ਇਹ ਟਾਵੇਂ ਟਾਵੇਂ ਬੰਦੇ ਪਿੰਡਾਂ ਦੇ ਵਿੱਚ ਐਸੇ ਰਹਿ ਗਏ ਜਿਨ੍ਹਾਂ ਦੇ ਆਵਾਜ਼ ਤੇ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਸਿਆਣੇ ਕਹਿੰਦੇ ਪਿਤਾ ਪਰਪੂਤ ਗੋਲੇ ਤੇ ਗੋਲਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਤੋ ਆਪਦੇ ਬਾਪੂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਸਾਡਾ ਭਰਾ ਵੀ ਉਸੇ ਤਰ੍ਹਾਂ ਸੇਵਾ ਨਿਭਾ ਰਿਹਾ। ਮੈਂ ਕੋਈ ਬਹੁਤਾ ਵੱਡਾ ਰਾਜਨੀਤਿਕ ਪੁਰਾਣਾ ਪਿਛੋਕੜ ਨਹੀਂਗਾ। ਮੈਂ ਇਕੱਲੇ ਕਹਿਰੇ ਨੇ ਰਾਜਨੀਤੀ ਸ਼ੁਰੂ ਕੀਤੀ ਜ਼ਿੰਦਗੀ ਦੇ ਵਿੱਚ, ਦਰੀਆਂ ਆਪ ਵਿਛਾਈਆਂ। ਮੇਰਾ ਬਾਪ ਸਰਪੰਚ ਨਹੀਂ ਸੀਗਾ, ਨਾ ਮੇਰਾ ਬਾਪ ਕੋਈ ਐਮਐਲਏ ਸੀਗਾ। ਤੇ ਬਿਨਾਂ ਸਾਡਾ ਚੇਅਰਮੈਨ ਬਲਾਕ ਸੰਮਤੀ ਬੈਠਾ ਹੈ, ਬਿਨਾਂ ਰਾਜਨੀਤਿਕ ਪਿਛੋਕੜ ਤੋਂ ਇੱਥੋਂ ਤੱਕ ਪਹੁੰਚਣਾ, ਤਿੰਨ ਵਾਰੀ ਐਮਐਲਏ ਬਣਨਾ, ਦੋ ਵਾਰੀ ਐਮਪੀ ਦਾ ਚੁਣਾਵ ਲੜ ਰਿਹਾ, ਆਲ ਇੰਡੀਆ ਦਾ ਪ੍ਰਧਾਨ ਰਿਹਾ, ਕਾਂਗਰਸ ਦਾ ਸਭ ਤੋਂ ਛੋਟੀ ਉਮਰ ਦਾ ਪ੍ਰਧਾਨ ਬਣ ਗਿਆ। ਇਹ ਗੁਰੂ ਨਾਨਕ ਦੀ ਕਿਰਪਾ ਤੋਂ ਬਿਨਾਂ ਅਸੰਭਵ ਹੈ। ਬੰਦਾ ਸਿਆਣਾ ਹੋ ਕੇ ਕੁਝ ਨਹੀਂ ਕਰ ਸਕਦਾ, ਜਿਸ ਤੇ ਬਾਬੇ ਨਾਨਕ ਦੀ ਕਿਰਪਾ ਹੈ। ਇਹ ਤਾਂ ਹੀ ਕਾਰ ਵਿਹਾਰ ਸਿਰੇ ਚੜ੍ਹ ਸਕਦੇ, ਨਹੀਂ ਚੜ੍ਹਦੇ ਨਹੀਂ। ਸੋ ਹੁਣ ਲੁਧਿਆਣੇ ਦੀ ਧਰਤੀ ਤੇ ਭੇਜਤਾ, ਬਾਦਲ ਵਾਲਿਆਂ ਨਾਲ ਐ ਹਿੱਕ ਡਾਹ ਕੇ ਲੜਦਾ ਰਿਹਾ। ਕਈ ਵਾਰੀ ਸੁਖਬੀਰ ਦੀ ਲਾਜ ਡਾਇਰੀ ਵੀ ਪਾੜੀ ਹੈ, ਕਿਉਂਕਿ ਸੁਖਬੀਰ ਬਾਦਲ ਬਹੁਤ ਕਈ ਵਾਰੀ ਗੰਦਾ ਬੋਲ ਜਾਂਦੇ ਸਨ। ਹੁਣ ਤਾਂ ਮੈਂ ਜਦੋਂ ਦੀ ਦਸਤਾਰ ਸਜਾਈ ਹੈ, ਮੇਰੀ ਉਮਰ ਪੰਤਾਲੀ ਸਾਲ ਦੇ ਲਗਭਗ ਹੋ ਗਈ ਹੈ। ਹੁਣ ਮੈਨੂੰ ਲੱਗਦਾ ਕਿ ਸਾਨੂੰ ਸੋਲਾਂ ਸਾਲ ਦੇ ਮੁੰਡੇ ਵਾਂਗੂ ਇੱਕ ਦੂਜੇ ਨੂੰ ਤਾਨੇ ਮਿਹਣੇ ਤੇ ਭਾਸ਼ਾ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਸਾਨੂੰ ਤਹਿਜ਼ੀਬ ਤੇ ਤਹਿਜ਼ੀਬ ਨਾਲ ਬੋਲਣਾ ਚਾਹੀਦਾ। ਪਰ ਉੱਥੇ ਚਾਰਾ ਕੋਈ ਨਹੀਂ ਸੀ। ਉਹ ਰੋਜ਼ ਮੇਰੇ ਨਾਲ ਲੜਦੇ ਸਨ, ਕਿਉਂਕਿ ਮੈਂ ਰੋਜ਼ ਉਹਨਾਂ ਦੀ ਹਿੱਕ ਤੇ ਮੂੰਗ ਦਲਦਾ ਸੀ। ਉਹਨਾਂ ਨੇ ਆਖਿਆ, ਇਹ ਕੱਲ੍ਹ ਦਾ ਜਵਾਕ ਸਾਡੇ ਇਲਾਕੇ 'ਚ, ਸਾਡੇ ਸਾਡੇ ਏਰੀਏ 'ਚ ਕਿਵੇਂ ਪੈਦਾ ਹੋ ਗਿਆ? ਤੇ ਐਤਕੀ ਵੀ ਝੰਡਾ ਗੱਡ ਕੇ ਮੈਂ ਕਿਹਾ, ਸੁਖਬੀਰ ਬਾਦਲ ਜੀ ਮੇਰੇ ਇਲਾਕੇ 'ਚ ਪੰਜ ਦਿਨ ਲਾ ਕੇ ਗਏ ਇਹਨਾਂ ਵੋਟਾਂ 'ਚ, ਮਨਪ੍ਰੀਤ ਬਾਦਲ ਜੀ ਲਾ ਕੇ ਗਏ। ਮੈਂ ਕਿਹਾ ਜਾਂ ਤਾਂ ਤੁਸੀਂ ਵਿਹਲੇ ਹੋ ਗਏ, ਤੁਹਾਨੂੰ ਕੋਈ ਕੰਮ ਹੀ ਨਹੀਂ, ਗਿੱਦੜਬਾਹਾ ਤੁਰੇ ਫਿਰਦੇ ਹੋ, ਤੇ ਜਾਂ ਫਿਰ ਮਾਝੇ ਵੜਿੰਗ ਤੋਂ ਤੁਹਾਨੂੰ ਡਰ ਲੱਗਦਾ। ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਗੱਲ ਕਹੀ, ਮੈਂ ਕਿਹਾ ਮੇਰੇ ਹਿੱਕ 'ਚ ਗੋਲੀ ਮਾਰੋ ਜੇ ਮੇਰਾ ਕਸੂਰ ਹੈ, ਪਰ ਮੈਨੂੰ ਬਾਦਲ ਵਾਲਿਆਂ ਤੋਂ ਨਾ ਮਰਵਾਇਓ। ਇੱਕ ਮੇਰੀ ਬੇਨਤੀ ਹੈ ਤੇ ਗਿੱਦੜਬਾਹੇ ਵਾਲੇ ਲੋਕਾਂ ਨੇ ਉਹ ਗੱਲ ਕੰਨ 'ਚ ਹੋ ਜੇ ਹੋਕਾ ਦੇ ਦਿਓ, ਆਪਦੇ ਯਾਰਾਂ ਨੂੰ ਕਹਿ ਦਿਓ, ਅਕਾਲੀਆਂ ਨੂੰ ਕਹਿ ਦਿਓ, ਆ ਝਾੜੂ ਵਾਲਿਆਂ ਨੂੰ ਕਹਿ ਦਿਓ ਕਿ ਇਸ ਵਾਰ ਕਾਂਗਰਸ ਨੂੰ ਵੋਟ ਪਾ ਕੇ ਅਸੀਂ ਦੇਸ਼ ਚੋਂ ਨਰਿੰਦਰ ਮੋਦੀ ਨੂੰ ਚਲਦਾ ਕਰਨਾ ਹੈ। ਦੋ ਹਜ਼ਾਰ ਸਤਾਈ ਐਮਐਲਏ ਦੀਆਂ ਵੋਟਾਂ ਤੇ ਫਿਰ ਵਿਚਾਰ ਕਰਾਂਗੇ ਕਿਹਨੂੰ ਪਾਉਣੀ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਆ ਕਈ ਵਾਰੀ ਕੂੜ ਪ੍ਰਚਾਰ ਕੀਤਾ ਜਾਂਦਾ ਹੈ, ਕਹਿੰਦੇ ਕਾਂਗਰਸ ਸਿੱਖਾਂ ਦੀ ਕਾਤਲ ਪਾਰਟੀ ਹੈ। ਦੱਸੋ ਮੈਨੂੰ ਕਿਵੇਂ ਕਾਤਲ ਹੈ ਕਾਂਗਰਸ ਪਾਰਟੀ? ਕਈ ਘਟਨਾਕ੍ਰਮ ਹੋ ਜਾਂਦੇ ਜਿਨ੍ਹਾਂ ਦੇ ਵਾਸਤੇ ਵਧੇਰੇ ਵਾਲੀ ਮਾਫੀ ਮੰਗੀ ਹੈ। ਰਾਹੁਲ ਗਾਂਧੀ ਚਾਰ ਦਿਨ ਗੁਰਦੁਆਰਾ 'ਚ ਬਹਿ ਕੇ, ਭਾਂਡੇ ਮਾਂਜ ਕੇ, ਜੋੜੇ ਸਾਫ਼ ਕਰਕੇ, ਲੰਗਰ ਦੀ ਸੇਵਾ ਕਰਕੇ, ਪਾਣੀ ਦੀ ਸੇਵਾ ਕਰਕੇ, ਤੁਸੀਂ ਫੋਟੋਆਂ ਵੇਖੀਆਂ ਹੋਣੀਆਂ ਰਾਹੁਲ ਗਾਂਧੀ ਦੀਆਂ ਹਰਮੰਦਰ ਸਾਹਿਬ। ਅੱਜ ਤੱਕ ਆਪਣੇ ਪੰਜਾਬ ਦਾ ਲੀਡਰ ਵੀ ਚਾਰ ਦਿਨ ਹਰਮੰਦਰ ਸਾਹਿਬ ਬੈਠ ਕੇ ਸੇਵਾ ਨਹੀਂ ਕਰਕੇ ਆਇਆ। ਕੋਈ ਆਇਆ ਤਾਂ ਦੱਸ ਦਿਓ। ਵੋਟਾਂ ਵੇਲੇ ਤਾਂ ਸਾਰੇ ਡਰਾਮਾ ਕਰ ਲੈਣਗੇ, ਲਗਾਤਾਰ ਚਾਰ ਦਿਨ ਰਹਿ ਕੇ। ਔਰ ਫਿਰ ਕਾਂਗਰਸ ਪਾਰਟੀ ਇੱਕ ਪਾਰਟੀ ਹੈ ਜਿਹਨੇ ਪੱਗ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ। ਰਿਸ਼ਤੇਦਾਰਾਂ, ਭੈਣ ਭਰਾਵਾਂ, ਕੁੜਮਾਚਾਰੀ ਕੁੜਮਾਚਾਰੀ ਆਪਦੇ ਪ੍ਰਾਹੁਣਿਆਂ ਦੇ, ਜਵਾਈਆਂ ਦੇ, ਮਾਸੀ ਦੇ ਮੁੰਡਿਆਂ ਦੇ, ਮਸੇਰਾਂ ਦੇ ਟੈਲੀਫੋਨ ਕਰਕੇ ਸੁਨੇਹਾ ਲਾ ਦਿਓ ਕਿ ਇਸ ਵਾਰੀ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ। ਪਰ ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਦਿਨ ਚ ਰਾਜੇ ਵੜਿੰਗ ਨੂੰ ਆਪਦੇ ਦੋ ਘੰਟੇ ਦੇ ਦਿਓ। ਦੋ ਘੰਟੇ ਤੁਸੀਂ ਰਾਜੇ ਵੜਿੰਗ ਦਾ ਪ੍ਰਚਾਰ ਕਰਨਾ ਹੈ, ਮੈਂ ਸਾਰੀ ਜ਼ਿੰਦਗੀ ਤੁਹਾਡੇ ਲੇਖੇ ਲਾ ਦਿਆਂਗਾ। ਇੱਕ ਤਰੀਕ ਤੱਕ ਮੈਨੂੰ ਤੁਸੀਂ ਇੱਕ ਦਿਨ ਦੇ ਦੋ ਘੰਟੇ ਉੱਤੇ ਤੁਸੀਂ ਮੇਰੀਆਂ ਪੰਜ ਵੋਟਾਂ ਪੱਕੀਆਂ ਕਰਨੀਆਂ। ਇੱਕ ਦਿਨ ਚ ਪੰਜ ਵੋਟਾਂ, ਦੋ ਘੰਟਿਆਂ ਚ ਪੰਜ ਵੋਟਾਂ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ ਜਿੱਤ ਕੇ ਜਾਊਂਗਾ, ਦੇਸ਼ ਦੀ ਵਿਧਾਨ ਸਭਾ 'ਚ ਤੁਸੀਂ ਕਹੋਗੇ, ਯਾਰ ਰਾਜਾ ਵੜਿੰਗ ਸਾਡਾ ਮੁੰਡਾ ਬੋਲ ਰਿਹਾ, ਸਾਡੇ ਹੱਕਾਂ ਦੀ ਲੜਾਈ ਲੜ ਰਿਹਾ ਹੈ, ਪੰਜਾਬ ਦੇ ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਪੰਜਾਬ ਦੇ ਕਿਸਾਨਾਂ ਦੀ ਲੜਾਈ ਰਾਜਾ ਵੜਿੰਗ ਲੜ ਰਿਹਾ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਔਰ ਬੇਨਤੀ ਕਰਦਾ, ਇੱਕ ਤਰੀਕ ਨੂੰ ਇੱਕ ਇੱਕ ਵੋਟ ਪੰਜੇ ਦਾ ਬਟਨ ਦਬਾ ਕੇ ਤੁਸੀਂ ਮੈਨੂੰ ਕਾਮਯਾਬ ਕਰੋਗੇ। ਇੰਨੇ ਸ਼ਬਦਾਂ ਨਾਲ ਹਾਜ਼ਰੀ ਕਰੋ ਪ੍ਰਵਾਨ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਰਾਜਾ ਵੜਿੰਗ ਜੀ ਉਹਨਾਂ ਦਾ। ਦੋ ਮਿੰਟ ਵਾਸਤੇ ਬੈਠੇ ਰਹੋ ਜੀ, ਦੋ ਮਿੰਟ ਵਾਸਤੇ। ਸੋ ਮੈਂ ਚੇਅਰਮੈਨ ਸਾਹਿਬ ਉਹਨਾਂ ਨੂੰ ਬੇਨਤੀ ਕਰਾਂ ਵੀ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਵੀ ਕਰਨਗੇ ਤੇ ਨਾਲੇ ਵਿਸ਼ਵਾਸ ਵੀ ਦਿਵਾਉਣਗੇ ਰਾਜਾ ਵੜਿੰਗ ਜੀ ਨੂੰ ਚੇਅਰਮੈਨ ਸਾਹਿਬ।
ਅੱਜ ਨਗਰ ਭਰੋਵਾਲ ਕਲਾਂ ਵਿਖੇ ਪਹੁੰਚੇ ਹੋਏ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਮੈਂ ਸਮੁੱਚੇ ਨਗਰ ਵੱਲੋਂ ਤਹਿ ਦਿਲੋਂ ਉਹਨਾਂ ਦਾ, ਕੈਪਟਨ ਸੰਧੂ ਸਾਹਿਬ ਦਾ, ਦਾਖਾ ਜੀ ਦਾ, ਭੈਣੀ ਸਾਹਿਬ ਦਾ, ਖਲੀਫਾ ਜੀ ਦਾ, ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਛੱਡ ਕੇ ਸਾਡੇ ਨਗਰ ਦੇ ਵਿੱਚ ਚਾਹੇ ਕੰਮ ਆਪਦੇ ਲਈ ਪਹੁੰਚੇ ਹੋ, ਪਰ ਤੁਹਾਡਾ ਕੱਲਾ ਕੱਲਾ ਕਦਮ ਸਾਡੇ ਵਾਸਤੇ ਜੀ ਆਇਆਂ, ਜੀ ਆਇਆਂ, ਜੀ ਆਇਆਂ। ਸੋ ਤੁਹਾਨੂੰ ਦੋ ਮਿੰਟ ਦੀ ਖਾਤਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਨਵੇਂ ਤੋਂ ਸ਼ੁਰੂ ਕੀਤੀ ਕਾਂਗਰਸ ਪਾਰਟੀ ਦੀ ਸੇਵਾ ਸਰਦਾਰ ਮਲਕੀਤ ਸਿੰਘ ਦਾਖਾ ਜੀ ਦੇ ਨਾਲ ਰਲ ਕੇ ਪੰਜ ਵੋਟਾਂ ਤੋਂ ਸ਼ੁਰੂ ਕਰਕੇ ਉਸ ਟਾਈਮ ਤੇ ਵੀ ਦਾਖਾ ਸਾਹਿਬ ਨੇ ਇੰਨੀ ਵੱਡੀ ਤਾਦਾਦ ਦੇ ਵਿੱਚ ਮੈਨੂੰ ਗ੍ਰਾਂਟਾਂ ਦਿੱਤੀਆਂ ਕਿ ਅਸੀਂ ਸਾਰਾ ਨਗਰ ਪੱਕਾ ਕਰਕੇ ਪਝੱਤਰ ਪਰਸੈਂਟ ਕੱਚਾ ਸੀ ਮੇਰਾ ਨਗਰ, ਪਝੱਤਰ ਪਰਸੈਂਟ ਨਗਰ ਕੱਚਾ ਜਿਹੜਾ ਸੀ ਉਹਨੂੰ ਪੱਕਾ ਕਰਕੇ ਅਗਲੇ ਵਾਰ ਅਸੀਂ ਸਪੀਕਰ 'ਚ ਬੁਲਾਤਾ ਸੀ ਬਈ ਜੇ ਕਿਸੇ ਦੀ ਕੋਈ ਗਲੀ ਨਾਲੀ ਕੱਚੀ ਰਹਿ ਗਈ ਹੈ ਤਾਂ ਉਹ ਪੰਚਾਇਤ ਨੂੰ ਦੱਸਿਆ ਜਾਵੇ, ਸਾਡੇ ਕੋਲ ਰੁਪਈਏ ਪਏ ਆ, ਸਾਨੂੰ ਲਾਉਣ ਨੂੰ ਥਾਂ ਨਹੀਂ। ਸੋ ਉਸ ਤੋਂ ਬਾਅਦ ਕਿੰਨੇ ਸਰਪੰਚ ਬਣੇ, ਸ਼ਾਇਦ ਉਹੀ ਇੱਟਾਂ ਜਿਹੜੀਆਂ ਲਾਈਆਂ ਸੀ ਅਸੀਂ ਕਾਂਗਰਸ ਦੇ ਰਾਜ ਵੇਲੇ, ਉਹਨਾਂ ਨੂੰ ਪੱਟ ਪੁੱਟ ਕੇ ਤੇ ਉੱਚੀਆਂ ਨੀਵੀਆਂ ਕਰਦੇ ਰਹੇ। ਤੇ ਅੱਜ ਇਹ ਪੰਜ ਸਾਲ ਪਿਛਲੇ ਆ ਗਏ, ਜਦੋਂ ਇਸ ਨਗਰ ਨੇ ਪ੍ਰਦੀਪ ਨੂੰ ਦੁਬਾਰੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਤੇ ਕੈਪਟਨ ਸੰਦੀਪ ਸਿੰਘ ਸੰਧੂ ਦੀ ਕਿਰਪਾ ਦੇ ਨਾਲ ਸਮੁੱਚਾ ਨਗਰ ਜਿਹੜਾ ਸੀ ਨਵੇਂ ਸਿਰੇ ਦੇ ਤੋਂ ਸਾਰੇ ਪਿੰਡ ਸੀਵਰੇਜ, ਸਾਰੇ ਪਿੰਡ 'ਚ ਇੰਟਰਲੋਕ, ਅਠਾਰਾਂ ਅਠਾਰਾਂ ਫੁੱਟੀਆਂ ਸੜਕਾਂ। ਅੱਜ ਭਰੋਵਾਲ ਦੇ ਵਿੱਚ ਕਿਤੇ ਤੁਹਾਨੂੰ ਨਾਲੀ ਨਹੀਂ ਦਿਸੂਗੀ।
ਲਾਏ ਲਾਏ ਤਾੜੀ।
ਟੋਟਲ ਪਿੰਡ ਜਿਹੜਾ ਹੈਗਾ ਉਹ ਨਾਲੀਆਂ ਤੋਂ ਫ੍ਰੀ ਕਰਤਾ, ਸੀਵਰੇਜ ਪਿਆ ਹੋਇਆ, ਟੋਟਲ ਪਿੰਡ ਦੇ ਵਿੱਚ ਜਿਹੜੀ ਹੈ ਇੰਟਰਲੋਕ ਲੱਗੀ ਹੋਈ ਹੈ। ਸੋ ਸੰਧੂ ਸਾਹਿਬ, ਅੱਜ ਵੀ ਸਾਡੇ ਕੋਲੇ ਰੁਪਈਏ ਜਿਹੜੇ ਉਹ ਵਾਧੂ ਪਏ ਆ ਤੇ ਸਾਡੇ ਕੋਲੇ ਲਾਉਣ ਨੂੰ ਜਗ੍ਹਾ ਨਹੀਂ ਹੈ। ਸੋ ਇਹਦੇ ਵਿੱਚ ਮੈਂ ਤੇ ਸਮਝਦਾ ਜਿੱਥੇ ਸਾਡੇ ਲੀਡਰ ਸਾਹਿਬਾਨਾਂ ਦੀ ਬੜੀ ਵੱਡੀ ਮਿਹਰਬਾਨੀ ਹੈ, ਉੱਥੇ ਮੇਰੇ ਇਸ ਨਗਰ ਨਿਵਾਸੀਆਂ ਦੀ ਬਹੁਤ ਵੱਡੀ ਮਿਹਰਬਾਨੀ ਹੈ, ਕਿਉਂਕਿ ਬਾਨਵੇਂ ਤੋਂ ਬਾਅਦ ਅਸੀਂ ਕਦੇ ਪਿੰਡ 'ਚ ਗੇੜਾ ਦੇਣ ਨਹੀਂ ਗਏਗੇ ਰਾਜਾ ਜੀ। ਸਿਰਫ ਆ ਜਿਹੜਾ ਫੋਨ ਚਲਾਤਾ, ਉਦੋਂ ਫੋਨ ਨਹੀਂ ਸੀ ਮੇਰੇ ਵੇਲੇ, ਉਦੋਂ ਬਾਅਦ ਫੋਨ ਆ ਗਏ ਤੇ ਆ ਸਮੁੱਚੇ ਜਿਹੜੇ ਮੇਰੇ ਭਰਾ ਬੈਠੇ ਆ ਫੋਨਾਂ ਦੇ ਉੱਤੇ ਆਉਂਦੇ ਆ ਤੇ ਫੋਨਾਂ ਦੇ ਉੱਤੇ ਇਹਨਾਂ ਨਾਲ ਕੰਟੈਕਟ ਹੁੰਦਾ। ਤੇ ਪੰਜ ਸਾਲ ਦੇ ਵਿੱਚ ਮੈਨੂੰ ਇਹ ਨਹੀਂ ਪਤਾ, ਨਾ ਮੈਨੂੰ ਨਾ ਮੇਰੇ ਬੇਟੇ ਸਰਪੰਚ ਨੂੰ, ਵੀ ਐਸਐਚਓ ਸਿੱਧਵਾਂ ਪਿੰਡ ਕੌਣ ਹੈ।
ਸੱਤਵਾਂ ਵੇਟ ਗਏ ਹੀ ਨਹੀਂ ਐਸਐਚਓ ਕੋਲੇ। ਸਾਰੇ ਨਗਰ ਨੂੰ ਪੁੱਛ ਲਓ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਜੇ ਕੋਈ ਦਾ ਹੁੰਦਾ ਤਾਂ ਇੱਥੇ ਘਰੇ ਹੀ ਬਹਿ ਕੇ ਕਰੋ, ਕਿਸੇ ਨੂੰ ਲੋੜ ਨਹੀਂ ਪੈਣ ਦਿੰਦੇ। ਤੇ ਆ ਜਿੰਨੇ ਭਰਾ ਬੈਠੇ ਆ, ਬਾਨਵੇਂ ਤੋਂ ਲੈ ਕੇ ਅੱਜ ਤੱਕ ਮੇਰੇ ਨਾਲ ਆ, ਕਦੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਆਉਣ ਦਿੱਤਾ। ਜੇ ਕਿਸੇ ਦਾ ਕਸੂਰ ਆ, ਉਹਨੂੰ ਅੰਦਰ ਬਹਿ ਕੇ ਕਹਿਣਾ। ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਵੀ bharowal ਨੇ ਯਾਰ ਉਹਨੂੰ ਐਂ ਕਹਿਤਾ ਤੇ ਇਹਨੂੰ ਐਂ ਕਹਿਤਾ। ਪੂਰੀ ਤਸੱਲੀ ਕਰਾ ਕੇ ਸਾਰੇ ਉਵੇਂ ਦੇ ਉਵੇਂ ਮੇਰੇ ਨਾਲ। ਸੋ ਮੈਂ ਬਹੁਤ ਵੱਡੇ ਵਿਸ਼ਵਾਸ ਦੇ ਨਾਲ ਇਹ ਨਗਰ ਨਿਵਾਸੀਆਂ ਦੇ ਕਰਕੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਇੱਕ ਇੱਕ ਵੋਟ ਤੁਹਾਨੂੰ ਪਾ ਕੇ ਇਸ ਨਗਰ ਦੇ ਵਿੱਚੋਂ ਜਿਤਾ ਕੇ ਭੇਜਾਂਗੇ। ਸੋ ਮੈਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਬਾਹਾਂ ਖੜੀਆਂ ਕਰਕੇ ਇਹ ਵਿਸ਼ਵਾਸ ਦਿਵਾਓ ਤੱਖਰ ਸਾਹਿਬ ਨੂੰ, ਆਪਣਾ ਰਾਜਾ ਜੀ ਨੂੰ, ਕਿ ਅਸੀਂ ਤੁਹਾਨੂੰ ਜਿਤਾ ਕੇ ਭੇਜਾਂਗੇ। ਬੋਲੇ ਸੋ ਨਿਹਾਲ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਸੋ ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਮੈਂ ਬੜੇ ਮਾਣ ਨਾਲ ਤੇ ਇੱਕ ਵਾਰ ਫਿਰ ਤੁਹਾਨੂੰ ਕਹਿਣਾ ਕਿ ਤੁਹਾਨੂੰ ਇਸ ਨਗਰ ਦੇ ਵਿੱਚੋਂ ਜਿਤਾ ਕੇ ਭੇਜਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਆਜੋ ਆਜੋ ਆਜੋ।
ਆ ਬੈਂਚ ਚਕਾ ਦਿਓ ਵਿੱਚੋਂ, ਬੈਂਚ ਚਕਾ ਦਿਓ, ਟੇਬਲ ਚਕਾ ਦਿਓ ਵਿੱਚੋਂ, ਟੇਬਲ ਚਕਾ ਦਿਓ ਵਿੱਚੋਂ।
ਪ੍ਰੀਤਮ, ਆ ਬੈਂਚ ਕਰੀ, ਬੈਂਚ ਬਾਹਰ ਕੱਢੀ।
ਤੇ ਬੈਂਚ ਕੱਢ ਦੇ ਵੀਰੇ ਬਾਹਰ। ਉਹ ਦੇਖੀ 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 ਧਿਆਨ ਨਾਲ।
ਇੱਕ ਮਿੰਟ ਇੱਥੇ ਹੀ ਖੜ ਜਾ, ਮਾੜਾ ਫੋਟੋ ਕਰ ਲਈਏ ਆਪਾਂ। ਇੱਕ ਇੱਕ ਮਿੰਟ।
ਹੁਣ ਵਾਲੀ ਸਾਈਡ ਤੇ ਹੁਣ ਥੋੜਾ ਨੇੜੇ ਖੜ ਜਾਓ, ਨੇੜੇ ਖੜ ਜਾਓ।
ਅੰਕਲ ਜੀ ਹੋ ਜਾਓ, ਹੋ ਜਾਓ ਮਾੜਾ ਨਾਲ ਤੁਸੀਂ ਹੋ ਜਾਓ। ਇੱਧਰ ਵਿਚਾਲੇ ਆਓ ਜੀ। ਅੰਕਲ ਜੀ ਇੱਥੇ ਇੱਥੇ ਆਓ ਵੀਰੇ, ਇੱਧਰ ਆ ਜਾਓ
ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜਿੱਤ ਜਾਓ।
ਚੱਲ ਮੇਰੇ ਕੀ ਸਵਾਲ ਕਰ ਯਾਰ।
ਵੀਰੇ, ਇੱਕ ਮਿੰਟ।
ਪ੍ਰਧਾਨ ਜੀ, ਅੱਜ ਪਿੰਡਾਂ ਦਾ ਦੌਰਾ ਕੀਤਾ ਜੀ, ਕਿਵੇਂ ਹੰਗਾਰਾ ਮਿਲ ਰਿਹਾ ਜੀ?
ਹੰਗਾਰਾ ਤਾਂ ਯਾਰ ਹੁਣ ਚੰਗਾ ਲੱਗ ਰਿਹਾ ਪੂਰਾ। ਅੱਗੇ ਤੇਰੇ ਭਾਗ ਲੱਛੀ ਉਹ ਕਹਿੰਦੇ ਆ, ਪਰ ਮੈਨੂੰ ਲੱਗਦਾ ਹੈ ਕਿ ਜਿਸ ਪ੍ਰਕਾਰ ਦਾ ਮੌਸਮ ਬਣਿਆ ਹੋਇਆ ਹੈ, ਉਸ ਮੌਸਮ ਤੋਂ ਲੱਗ ਰਿਹਾ ਕਿ ਬਾਰਿਸ਼ ਹੋਣ ਵਾਲੀ ਹੈ। ਕਹਿਣ ਦਾ ਭਾਵ ਸਿਆਣੇ ਬਜ਼ੁਰਗ ਕਹਿੰਦੇ ਸੀ ਕਿ ਬਲਾ ਵੀ ਮੀਂਹ ਆਉਣ ਵਾਲਾ ਹੈ, ਮੀਂਹ ਸ਼ੁਭ ਮੰਨਿਆ ਜਾਂਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ ਇਸ ਤਰ੍ਹਾਂ ਦਾ ਮਾਹੌਲ ਹੈ।
ਇੱਕ ਆਮ ਆਦਮੀ ਪਾਰਟੀ ਗੱਲਾਂ ਕਰਦੀ ਸੀ ਕਿ ਸਾਡੀ ਸਰਕਾਰ ਸੱਥਾਂ ਤੋਂ ਚੱਲੂ, ਪਰ ਦੇਖਿਆ ਜਾਵੇ ਇਸ ਵਾਰ ਕੋਈ ਵੀ ਉਹਨਾਂ ਨੂੰ ਉਮੀਦਵਾਰ ਨਹੀਂ ਮਿਲ ਰਿਹਾ, ਮੰਤਰੀ ਹੀ ਲਾ ਰਹੇ ਨੇ ਜੀ।
ਉਹ ਸੈਕਟਰੀਏਟ ਤੋਂ ਵੀ ਨਹੀਂ ਚੱਲਦੀ, ਤੂੰ ਸੱਥਾਂ ਦੀ ਗੱਲ ਕਰਦਾ ਹੈ।
ਭਗਵੰਤ ਮਾਨ ਜੀ ਜਦੋਂ ਮਰਜ਼ੀ ਹੁੰਦੀ ਹੈ, ਆਪਦੀ ਮਰਜ਼ੀ ਨਾਲ ਜੋ ਮਰਜ਼ੀ ਬਿਆਨ ਦੇ ਦਿੰਦੇ, ਸੱਥਾਂ 'ਚੋਂ ਚੱਲੂਗੀ। ਹਜੇ ਤਾਂ ਸੱਥਾਂ 'ਚੋਂ ਹੀ ਕਿਹਾ ਇਹਨਾਂ ਨੇ, ਹੋਰ ਨਹੀਂ ਕੁਝ ਕਹਿਤਾ, ਛੱਪੜਾਂ 'ਚੋਂ ਚੱਲੂਗੀ, ਕੁਝ ਵੀ ਕਹਿ ਸਕਦੇ। ਇਹ ਜਿਵੇਂ ਸੁਖਬੀਰ ਬਾਦਲ ਜੀ ਕਹਿ ਦਿੰਦੇ ਸੀ ਨਾ, ਇੱਕ ਪਾਣੀ ਵਾਲੀ ਬੱਸ ਆਊਗੀ, ਫਿਰ ਉਹ ਸੜਕ ਤੇ ਚੱਲੂਗੀ। ਮੈਨੂੰ ਇਹ ਡਰ ਹੈ ਵੀ ਹੁਣ ਇਲੈਕਸ਼ਨਾਂ 'ਚ ਇਹ ਨਾ ਕਹਿਣ ਵੀ ਸੜਕ ਤੋਂ ਬਾਅਦ ਉਹ ਅਸਮਾਨ 'ਚ ਉੱਡੂਗੀ, ਤੇ ਅਸਮਾਨ 'ਚ ਜਦੋਂ ਉੱਡੂਗੀ ਫਿਰ ਅਸੀਂ ਉੱਤੋਂ ਡੰਡੇ ਨਾਲ ਬੱਦਲ ਹਿਲਾਇਆ ਕਰਾਂਗੇ ਤੇ ਫਿਰ ਮੀਂਹ ਪਊਗਾ। ਕਹਿਣ ਦਾ ਮਤਲਬ ਕਿ ਗੱਲ ਰਿਐਲਿਟੀ ਕਰੋ। ਇਸੇ ਕਰਕੇ ਲੋਕਾਂ ਦਾ ਯਕੀਨ ਇਹਨਾਂ ਪੋਲੀਟੀਸ਼ੀਅਨਾਂ ਤੋਂ ਉੱਠਦਾ ਜਾਂਦਾ, ਕਿਉਂਕਿ ਵੱਡੇ ਵੱਡੇ ਗੱਪ, ਬੇਫਜ਼ੂਲ ਦੀਆਂ ਗੱਲਾਂ, ਜਿਹਦਾ ਕੋਈ ਮਤਲਬ ਨਹੀਂ, ਜਿਹਦਾ ਕੋਈ ਤੁਕ ਨਹੀਂ, ਉਹ ਗੱਲ ਪਿੰਡ ਚੋਂ ਕਿਵੇਂ ਚੱਲ ਸਕਦੀ ਹੈ ਸਰਕਾਰ? ਮੈਨੂੰ ਦੱਸ ਦਿਓ ਤੁਸੀਂ, ਕੌਣ ਚਲਾ ਸਕਦਾ ਪਿੰਡ ਚੋਂ? ਰਾਜਾ ਵੜਿੰਗ ਵੀ ਨਹੀਂ ਚਲਾ ਸਕਦਾ। ਸਰਕਾਰ ਸੈਕਟਰੀਏਟ ਚੋਂ ਹੀ ਚੱਲਦੀ ਹੈ। ਇਸੇ ਕਰਕੇ ਤਾਂ ਕੰਮ ਫੇਲ ਹੋ ਗਿਆ। ਬਾਦਲ ਸਾਹਿਬ ਹੁੰਦੇ ਸੀ, ਉਹ ਸੰਗਤ ਦਰਸ਼ਨ ਕਰਦੇ ਹੁੰਦੇ ਸੀ, ਕਿੱਥੇ ਸਾਰਾ ਡਿਪਾਰਟਮੈਂਟ ਇੱਕ ਪਿੰਡ ਚ ਲੈ ਜਾਂਦੇ, ਅਠਾਰਾਂ ਹਜ਼ਾਰ ਪਿੰਡ ਹੈ, ਚੰਦ ਕੁ ਹਲਕਿਆਂ ਦੇ ਵਿੱਚ ਉਹ ਸੰਗਤ ਦਰਸ਼ਨ ਕਰਦੇ ਸੀ। ਸਾਰੀ ਡੀਸੀ, ਐਸਐਸਪੀ ਔਰ ਲੋਕ ਧੱਕੇ ਖਾਂਦੇ ਮਗਰ ਭੌਂਕਦੇ ਰਹਿੰਦੇ ਸੀ। ਇਹ ਸੀਐਮ ਬਣਦਾ, ਸੈਕਟਰੀਏਟ ਬਣਿਆ, ਉੱਥੇ ਬੈਠਣ, ਉੱਥੋਂ ਕੰਮ ਕਰਨ, ਉੱਥੋਂ ਮੰਤਰੀ ਕੰਮ ਚਲਾਉਣ, ਲੋਕਾਂ ਦੇ ਦਰਸ਼ਨ ਕਰਨ, ਲੋਕਾਂ ਦੀਆਂ ਤਕਲੀਫਾਂ ਦੂਰ ਕਰਨ। ਪਿੰਡਾਂ ਚੋਂ ਚੱਲੇਗੀ। ਲੋਕਾਂ ਨੂੰ ਇਹ ਸੁਣਨ ਨੂੰ ਬੜਾ ਚੰਗਾ ਲੱਗਦਾ, ਪਿੰਡਾਂ ਚੋਂ ਚੱਲੂਗੀ। ਆਉਂਦੀਆਂ ਮਾਵਾਂ ਭੈਣਾਂ, ਇਹਨਾਂ ਨੂੰ ਪੁੱਛ ਲਓ ਪਿੰਡਾਂ 'ਚ ਚੱਲਦੀ ਹੈ ਕਿ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਚੱਲਦੀ ਕਿੱਥੋਂ ਹੈ।
ਲੁਧਿਆਣੇ ਦਾ ਕ੍ਰਿਸਚਨ ਭਾਈਚਾਰਾ ਕਮਿਸ਼ਨਰ ਨੂੰ ਮਿਲਿਆ ਜੀ ਕਿ ਕਨ੍ਹਈਆ ਮਿੱਤਲ ਦੀ ਸਪੋਰਟ ਲਈ ਜਾ ਰਹੀ ਹੈ ਜਾਗਰਣ ਕਰਵਾ ਕੇ ਜੀ ਬੀਜੇਪੀ ਵੱਲੋਂ।
ਹਾਂ, ਕਿਨੇ? ਹਾਂ ਬਿਲਕੁਲ, ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਆ, ਮੈਂ ਹਰ ਵਿਅਕਤੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਸਾਨੂੰ ਹਰ ਇੱਕ ਨੂੰ ਇਹ ਸੋਚਣਾ ਚਾਹੀਦਾ ਕਿ ਕਿਸੇ ਦੇ ਹਿਰਦੇ ਨੂੰ ਠੇਸ ਨਾ ਪਹੁੰਚੇ। ਅਸੀਂ ਸੈਕੂਲਰ ਲੋਕ ਹਾਂ, ਸਾਨੂੰ ਇਹ ਸਿਖਾਇਆ ਗਿਆ ਕਿ ਇਸ ਦੇਸ਼ ਦੇ ਵਿੱਚ ਆਜ਼ਾਦੀ ਹੈ। ਕ੍ਰਿਸਚਨ ਭਾਈਚਾਰਾ ਆਪਣੀ ਖੁੱਲੀ ਆਜ਼ਾਦੀ ਦੇ ਨਾਲ ਆਪਣਾ ਕੰਮ ਕਰ ਸਕਦਾ ਹੈ, ਆਪਣਾ ਪ੍ਰਚਾਰ ਕਰ ਸਕਦਾ ਹੈ। ਜੇ ਕੋਈ ਚਰਚ ਬਣਾਉਣਾ ਚਾਹੁੰਦਾ ਤਾਂ ਉਹ ਬਣਾ ਸਕਦਾ ਹੈ, ਗੁਰਦੁਆਰਾ ਸਾਹਿਬ ਬਣਾ ਸਕਦੇ ਹੈ, ਮੰਦਿਰ ਬਣਾ ਸਕਦੇ ਹੈ, ਕੋਈ ਮਸਜਿਦ ਬਣਾਉਣਾ ਚਾਹੁੰਦਾ ਹੈ। ਸੋ ਇੱਥੇ ਕਿਸੇ ਨੂੰ ਕੋਈ ਮਨਾਹੀ ਨਹੀਂ ਹੈ ਔਰ ਨਾ ਹੀ ਮਨਾਹੀ ਹੋਣੀ ਚਾਹੀਦੀ ਹੈ। ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੈ, ਮੈਂ ਆਸ ਕਰਾਂਗਾ ਕਿ ਇਹੋ ਜਿਹਾ ਕਿਸੇ ਵੀ ਵਿਅਕਤੀ ਨੂੰ ਇਹੋ ਜਿਹਾ ਪ੍ਰਚਾਰ ਨਹੀਂ ਕਰਨਾ ਚਾਹੀਦਾ। ਔਰ ਮੈਂ ਉਸ ਵੇਲੇ ਉੱਥੇ ਮੰਚ ਤੇ ਬੈਠਾ ਸੀ, ਮੈਂ ਤਾਂ ਆਪ ਇਸ ਗੱਲ ਦਾ ਬੜਾ ਸ਼ਰਮਿੰਦਾ ਹਾਂ ਔਰ ਇਸ ਗੱਲ ਦੀ ਮੈਨੂੰ ਆਪ ਨੂੰ ਮਾਫੀ ਮੰਗਦਾ ਹਾਂ ਕਿ ਮੈਂ ਵੀ ਉਸ ਵੇਲੇ ਉਸ ਮੰਚ ਤੇ ਉਪਸਥਿਤ ਸਾਂ। ਪਰ ਕਈ ਵਾਰੀ ਕੋਈ ਵਿਅਕਤੀ ਕੀ ਗੱਲ ਕਹਿ ਦਿੰਦਾ ਉਹ ਕਿਸੇ ਨੂੰ ਪਤਾ ਨਹੀਂ ਲੱਗਦਾ। ਪਰ ਇਹ ਇਹ ਕੁਝ ਨਹੀਂ ਹੋਣਾ ਚਾਹੀਦਾ। ਵੋਟਾਂ ਦੀ ਰਾਜਨੀਤੀ ਦੇ ਪਿੱਛੇ ਸਾਨੂੰ ਧਰਮ ਨੂੰ ਵਿੱਚ ਲੈ ਕੇ ਨਹੀਂ ਆਉਣਾ ਚਾਹੀਦਾ, ਸਾਨੂੰ ਵੰਡਣਾ ਨਹੀਂ ਚਾਹੀਦਾ। ਲੋਕ ਕਹਿੰਦੇ ਆ ਕਿ ਜੋ ਰਾਮ ਕੋ ਲਾਏ ਹੈ ਹਮਕੋ ਉਨਕੋ ਲਾਏਂਗੇ। ਉਹ ਰਾਮ ਜੀ ਨੂੰ ਹੁਣ ਕੋਈ ਬੰਦਾ ਲੈ ਕੇ ਆਇਆ ਹੈ? ਰਾਮ ਜੀ ਸਾਨੂੰ ਲੈ ਕੇ ਆਏ।
ਠੀਕ ਹੈ ਜੀ, ਧੰਨਵਾਦ।
ਓਕੇ ਸਰ, ਕਰ ਲਈ
ਸਵਾਲ ਸੌਖੇ ਪੁੱਛ ਲਿਓ, ਮੈਂ ਕੋਈ
ਸਰਪੰਚ ਸਾਹਿਬ, ਅੱਜ ਰਾਜਾ ਵੜਿੰਗ ਆਏ ਸੀਗੇ ਜੀ, ਕਿਵੇਂ ਦੇਖਦੇ ਹੋ ਜੀ?
ਸਰ, ਬਹੁਤ ਵਧੀਆ ਦੇਖਦੇ ਹਾਂ ਜੀ, ਬੜਾ ਵਧੀਆ ਰਿਸਪੌਂਸ ਆ, ਆਮ ਲੋਕਾਂ ਦੇ ਵਿੱਚ ਵੀ ਬਹੁਤ ਵਧੀਆ ਰਿਸਪੌਂਸ ਆ ਤੇ ਮੇਰਾ ਪਿੰਡ ਭਰੋਵਾਲ ਕਲਾਂ ਆ ਜੀ, ਮੈਂ ਮੌਜੂਦਾ ਇੱਥੋਂ ਦਾ ਸਰਪੰਚ। ਵਧੀਆ ਮੇਰੇ ਪਿੰਡ ਦਾ ਬੜਾ ਵਧੀਆ ਰਿਸਪੌਂਸ ਆ। ਅਸੀਂ ਇੱਕ ਇੱਕ ਫੋਨ ਬੰਦੇ ਨੂੰ ਕੀਤਾ ਤੇ ਸਾਰੇ ਬੰਦੇ ਸਾਡੇ ਹਾਜ਼ਰ ਹੋਏ ਆ। ਇਹੀ ਗੱਲ ਉਹਨਾਂ ਨੂੰ ਕਹੀ ਹੈ ਕਿ ਰਾਜਾ ਵੜਿੰਗ ਜੀ ਆ ਰਹੇ ਨੇ। ਬੜੀ ਖੁਸ਼ੀ ਮਤਲਬ ਲੋਕਾਂ ਦੇ ਚਿਹਰੇ ਤੇ ਬਹੁਤ ਖੁਸ਼ੀ ਆਈ ਆ। ਆ ਸਾਡੇ ਪ੍ਰਧਾਨ ਜੀ ਖੜੇ ਨੇ ਕਾਰਪੋਰੇਟ ਸੁਸਾਇਟੀ ਦੇ, ਆ ਸਾਡੇ ਬਿੱਲੂ ਚਾਚਾ ਜੀ ਖੜੇ ਨੇ, ਆ ਸਾਡੇ ਸਾਰੇ ਪਿੰਡ ਦੇ ਮੋਹਤਬਰ ਸੱਜਣ ਖੜੇ ਨੇ।
ਯੂਥ ਕਿਸ ਤਰੀਕੇ ਨਾਲ ਦੇਖ ਰਿਹਾ? ਤੁਸੀਂ ਆਪ ਇੱਕ ਯੂਥ ਦੇ ਵਿੱਚ ਹੈਗੇ ਹੋ, ਯੂਥ ਕਿਸ ਤਰੀਕੇ ਨਾਲ ਸਪੋਰਟ ਕਰ ਰਿਹਾ ਵਾ?
ਨਹੀਂ, ਯੂਥ ਪੂਰੀ ਸਪੋਰਟ ਕਰ ਰਿਹਾ, ਯੂਥ ਨਾਲ ਆ, ਸਾਰਾ ਯੂਥ ਨਾਲ ਆ। ਅਸੀਂ ਯੂਥ ਦੀ ਰੈਲੀ ਵੀ ਕਰਾਵਾਂਗੇ ਹੋ ਸਕਦਾ ਵਾ। ਬਾਕੀ ਸਾਰਿਆਂ ਨਾਲ ਮੀਟਿੰਗ ਅਸੀਂ ਮੁੰਡਿਆਂ ਨਾਲ ਕਰਦੇ ਹਾਂ ਕਿ ਇੱਕ ਦਿਨ ਪ੍ਰੋਗਰਾਮ ਇੱਥੇ ਯੂਥ ਦਾ ਰੱਖਾਂਗੇ ਤੇ ਐਨ ਪੂਰਾ ਵਧੀਆ ਕਰਾਵਾਂਗੇ ਜੀ।
ਜਿਸ ਤਰ੍ਹਾਂ ਤੁਹਾਨੂੰ ਪਿੰਡ ਦੇ ਸਰਬਸੰਮਤੀ ਨਾਲ ਸਰਪੰਚ ਬਣਿਆ ਸੀਗਾ, ਕੀ ਐਤਕੀ ਐਮਪੀ ਚੋਣਾਂ ਕੀ ਏਕੇ ਦਾ ਸਬੂਤ ਦੇਵੋਗੇ ਜੀ ਪਿੰਡ ਵਾਸੀ ਸਾਰੇ?
ਜ਼ਰੂਰ ਦੇਣਗੇ ਜੀ। ਸਾਰੇ ਪਿੰਡ ਦੇ ਵਿੱਚ ਕੰਮ ਕਰਵਾਏ ਆ ਜੀ, ਤਿੰਨ ਕਰੋੜ ਤੋਂ ਉੱਤੇ ਭਰੋਵਾਲ ਪਿੰਡ ਦੇ ਵਿੱਚ ਲੱਗਿਆ ਜੀ। ਆ ਸਾਰੇ ਬੰਦੇ ਮੌਜੂਦਾ ਖੜੇ ਨੇ। ਇੱਕ ਵੀ ਗਲੀ ਦੇ ਪਿੰਡ ਦੇ ਵਿੱਚ ਇੱਕ ਵੀ ਨਾਲੀ ਨਹੀਂ ਹੈਗੀ। ਉਹ ਸਿਰਫ ਸਰ ਸਰਦਾਰ ਕੈਪਟਨ ਸੰਦੀਪ ਸਿੰਘ ਸੰਧੂ ਨੇ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਸੀਂ ਪੈਸੇ ਲਾਓ, ਕਮੀ ਮੈਂ ਕਿਸੇ ਗੱਲ ਦੀ ਆਉਣ ਨਹੀਂ ਦਿੰਦਾ ਹੈਗਾ, ਕਿਸੇ ਪੈਸੇ ਦੀ ਕਮੀ ਨਹੀਂ ਆਉਣ ਦਿੰਦਾ, ਤੁਸੀਂ ਆਪਦਾ ਕੰਮ ਕਰੋ। ਤੇ ਸਾਰੇ ਪਿੰਡ ਦੇ ਵਿੱਚ ਇੰਟਰਲੋਕ, ਸਾਰੇ ਪਿੰਡ ਦੇ ਵਿੱਚ ਸੀਵਰੇਜ ਕਰਾ ਕੇ ਪੂਰਾ ਕੰਮ ਕੀਤਾ।
ਠੀਕ ਹੈ।
ਠੀਕ ਹੈ।